ਫਤਿਹਗੜ੍ਹ ਸਾਹਿਬ ਵਿਖੇ ਜੋ ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ, ਉਸ ਵਿੱਚ ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਇੱਥੇ ਦੇ VIP'S ਨੇ, ਕੋਈ ਨਾਲ ਇੱਕ ਵਿਸ਼ਾਲ ਵਿਕਾਸ ਪ੍ਰਦਰਸ਼ਨੀ ਵੀ ਲੱਗੀ ਹੋਈ ਹੈ, ਸੋ ਉੱਥੇ ਵੀ ਆਏ ਹੋਏ ਨੇ। ਨਾਲ ਦੇ ਨਾਲ ਸੇ ਕੁਝ ਗੱਲਬਾਤ ਕਰਾਂਗੇ ਐਮਐਲਏ ਫਤਿਹਗੜ੍ਹ ਸਾਹਿਬ ਲਖਵੀਰ ਸਿੰਘ ਰਾਏ ਜੀ ਨਾਲ। ਅ, ਕਿਵੇਂ ਲੱਗ ਰਿਹਾ ਜੀ ਸ਼ਹੀਦੀ ਜੋੜ ਮੇਲ ਨਾਲ ਪ੍ਰਦਰਸ਼ਨੀਆਂ ਸਾਂਝਾ ਕਰੋ?
ਸਰ, ਇਹ ਅ, ਬਹੁਤ ਅਹਿਮ ਦਿਨ ਨੇ, ਸ਼ਹੀਦਾਂ ਦੇ ਦਿਨ ਨੇ ਸਾਡੇ ਫਤਿਹਗੜ੍ਹ ਸਾਹਿਬ ਪੰ- ਪੂਰੇ ਦੁਨੀਆ ਲਈ, ਤੇ ਇੱਥੇ ਲੋਕ ਸਿਜਦਾ ਕਰਨ ਆਉਂਦੇ ਆ। ਇਸ ਵਾਰ ਉਮੀਦ ਹੈ ਕਿ ਚਾਲੀ ਲੱਖ ਦੇ ਕਰੀਬ, ਜਿਵੇਂ ਪ੍ਰਸ਼ਾਸਨ ਦਾ ਅੰਦਾਜ਼ਾ, ਲੋਕ ਸਿਜਦਾ ਤਾਂ ਕਰਨਗੇ, ਗੁਰਦੁਆਰਾ ਸਾਹਿਬ ਮੱਥਾ ਤਾਂ ਟੇਕਣਗੇ ਹੀ, ਤੇ ਨਾਲ ਦੀ ਨਾਲ ਜਿਹੜੀ ਇਹ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਮਾਨਯੋਗ ਡੀ ਸਾਹਿਬ ਵੱਲੋਂ ਇਹ ਪ੍ਰਦਰਸ਼ਨੀ ਲਈ ਹੈ, ਉਹਦੇ ਨਾਲ ਅਵੇਅਰਨੈਸ ਬਹੁਤ ਹੋਊਗੀ। ਮੈਂ ਦੇਖਦਾ ਲੋਕਾਂ ਬਹੁਤ ਵੱਡੀ ਤਾਦਾਦ ਵਿੱਚ ਆ ਕੇ ਸਟਾਲਾਂ ਦੇਖ ਰਹੇ ਨੇ, ਅਵੇਅਰਨੈਸ ਲੈ ਰਹੇ ਨੇ, ਸੋ ਇਹਦਾ ਫਾਇਦਾ ਮਿਲੂਗਾ ਲੋਕਾਂ ਨੂੰ ਬਹੁਤ।
ਠੀਕ ਹੈ ਜੀ। ਨਾਲ ਡਿਪਟੀ ਕਮਿਸ਼ਨਰ ਪਨੀ ਸ਼ੇਰਗਿੱਲ ਮੌਜੂਦ ਨੇ। ਸ਼ੇਰਗਿੱਲ ਸਾਹਿਬ, ਕੁਝ ਤੁਹਾਡੇ ਵਿਊਜ਼, ਪ੍ਰਦਰਸ਼ਨੀ ਬਾ ਸ਼ਹੀਦੀ ਜੋੜ ਮੇਲ ਕਿਵੇਂ ਲੱਗ ਰਿਹਾ ਲੋਕਾਂ ਨੂੰ?
ਅ, ਜੋ ਸਾਡੇ ਵੱਲੋਂ ਪ੍ਰਬੰਧ ਕੀਤੇ ਗਏ ਨੇ ਜੀ, ਲੋਕ ਆ ਰਹੇ ਨੇ, ਸਮੂਥਲੀ ਸਾਰਾ ਚੱਲ ਰਿਹਾ। ਸੋ ਅ, ਸਾਡੇ ਲਈ ਹੀ ਅ, ਬੜੀ ਅਚੀਵਮੈਂਟ ਹੈਗੀ ਹੈ ਕਿ ਸਭ ਕੁਝ ਸਮੂਥਲੀ ਚੱਲ ਰਿਹਾ। ਪ੍ਰਦਰਸ਼ਨੀ ਹਰ ਸਾਲ ਦੀ ਤਰ੍ਹਾਂ ਲੱਗੀ ਹੈ, ਗਵਰਨਮੈਂਟ ਦੀਆਂ ਜਿੰਨੀਆਂ ਸਕੀਮਸ ਹੈ ਉਹ ਇੱਥੇ ਅਸੀਂ ਦਿਖਾ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਜੋ ਗਵਰਨਮੈਂਟ ਦੇ ਮੈਸੇਜੇਸ ਨੇ, ਗਵਰਨਮੈਂਟ ਦੀਆਂ ਸਕੀਮਸ ਹੈ, ਉਹ ਲੋਕਾਂ ਤੱਕ ਪਹੁੰਚਣਗੇ।
ਠੀਕ ਹੈ। ਸੋ ਪ੍ਰਦਰਸ਼ਨੀ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅਲੱਗ-ਅਲੱਗ ਅਨੇਕਾਂ ਤਰ੍ਹਾਂ ਦੇ ਸਟਾਲਸ ਲਗਾਏ ਗਏ ਨੇ, ਜੋ ਪਿੰਡਾਂ ਸ਼ਹਿਰਾਂ ਦੇ ਜਿੰਨੇ ਵਸਨੀਕ ਨੇ ਉਹਨਾਂ ਵਾਸਤੇ ਯੂਜ਼ਫੁਲ, ਹੈਲਪਫੁਲ ਸਾਬਤ ਹੋ ਸਕਣ। ਸੋ ਕਿਤੇ ਨਾ ਕਿਤੇ ਹਰ ਪਾਸੇ ਅਲੱਗ-ਅਲੱਗ ਤਰ੍ਹਾਂ ਦੇ ਸਟਾਲਸ ਲਗਾ ਕੇ ਜਿਹੜੇ ਪਿੰਡਾਂ ਸ਼ਹਿਰਾਂ ਦੇ ਵਸਨੀਕ ਨੇ, ਜੋ ਜੋ ਉਹਨਾਂ ਦੀਆਂ ਲੋੜ ਦੀਆਂ ਚੀਜ਼ਾਂ ਨੇ, ਜਿਹੜੀ ਜਿਹੜੀਆਂ ਚੀਜ਼ਾਂ ਉਹਨਾਂ ਦੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਕੰਮ ਆ ਸਕਦੀਆਂ ਨੇ, ਉਹਨਾਂ ਦੇ ਸਟਾਲਸ ਲੱਗੇ ਹੋਏ ਨੇ। ਤੇ ਨਾਲ ਦੇ ਨਾਲ ਪੁਰਾਣੇ ਸੱਭਿਆਚਾਰ ਨੂੰ ਲਗਾਤਾਰ ਕੰਟੀਨਿਊਸ਼ਨ 'ਚ ਰੱਖਦੇ ਹੋਏ ਕਵੀ ਦਰਬਾਰ ਤੱਕ ਵੀ ਇੱਥੇ ਲਗਾਏ ਜਾਂਦੇ ਨੇ, ਕਵੀ ਦਰਬਾਰ ਵੀ ਸਜਾਏ ਜਾਂਦੇ ਨੇ, ਤਾਂ ਜੋ ਆਪਣੇ ਸੱਭਿਆਚਾਰ ਦੇ ਨਾਲ ਨਾਲ ਲਿੰਕ ਅਪ ਹੋ ਕੇ ਪੰਜਾਬ ਇਸੇ ਤਰ੍ਹਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਖਾਣ ਪੀਣ ਤੋਂ ਲੈ ਕੇ ਵਪਾਰ ਤੋਂ ਲੈ ਕੇ ਹਰ ਪੱਖ ਦੇ ਨਾਲ ਵੱਧਦਾ ਫੁੱਲਦਾ ਰਹੇ। ਤੇ ਚਾਹੇ ਉਹ ਖੇਤੀ ਦੀ ਗੱਲ ਹੋਵੇ, ਕਿਉਂਕਿ ਐਗਰੇਰੀਅਨ ਸਟੇਟ ਹੈ ਪੰਜਾਬ ਤੇ ਪੈਂਹਠ ਪਰਸੈਂਟ ਅੱਜ ਵੀ ਜਿਹੜੀ ਆਬਾਦੀ ਹੈ ਖੇਤੀ ਤੇ ਨਿਰਭਰ ਕਰਦੀ ਹੈ। ਸੋ ਖੇਤੀ ਦੇ ਸੰਦ ਸਮਾਨ ਦੇ ਨਾਲ, ਐਗਰੀਕਲਚਰ ਇੰਪਲੀਮੈਂਟ ਟੂਲਸ ਦੇ ਨਾਲ, ਪਲੱਸ ਹੋਰ ਅਲੱਗ-ਅਲੱਗ ਤਰ੍ਹਾਂ ਦੇ ਸਮਾਨਾਂ ਦੇ ਨਾਲ ਰੋਜ਼ਮੱਰਾ ਦੀਆਂ ਜੇ ਰੋਜ਼ਮੱਰਾ ਦੀਆਂ ਲੋੜਾਂ ਨੇ ਅਨੁਸਾਰ ਜ਼ਿੰਦਗੀ ਦੀਆਂ, ਉਹਨਾਂ ਨਾਲ ਲੈ ਕੇ ਕਵੀ ਦਰਬਾਰ ਦੇ ਨਾਲ ਜੋ ਇਹ ਸ਼ਹੀਦੀ ਜੋੜ ਮੇਲੇ ਨਾਲ ਪ੍ਰਦਰਸ਼ਨੀਆਂ ਚੱਲ ਰਹੀਆਂ ਨੇ, ਇਹ ਆਪਣੇ ਆਪ 'ਚ ਕਿਤੇ ਨਾ ਕਿਤੇ ਉਸ ਨੂੰ ਚਾਰ ਚੰਨ ਲਗਾ ਰਹੀਆਂ ਨੇ। ਤੇ ਕਿਤੇ ਨਾ ਕਿਤੇ ਜੋ ਸਰਕਾਰ ਆਪਣੇ ਲੋਕਾਂ ਲਈ ਕਰ ਰਹੀ ਹੈ, ਪੰਜਾਬ ਵਾਸੀਆਂ ਲਈ ਕਰ ਰਹੀ ਹੈ, ਇਹ ਵੀ ਹੁਣ ਸਾਨੂੰ ਅੱਗੇ ਸਾਫ਼-ਸਾਫ਼ ਨਜ਼ਰ ਆ ਰਿਹਾ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.